ਸਾਲ ਪਹਿਲਾਂ ਦੀ ਗੱਲ ਹੈ ਵੀ ਸਾਡੇ ਧਿਆਨ 'ਚ ਆਇਆ, ਚਲੋ ਘਰਦਿਆਂ ਨੇ ਦੱਸਿਆ ਬਈ ਇਸ ਨੂੰ ਥੋੜ੍ਹਾ ਠੀਕ ਨਹੀਂ ਲੱਗਦਾ ਵੀ ਸੰਗਤ ਆਉਂਦੀ ਹੈ, ਲੰਗਰ ਛਕ ਕੇ ਚਲੇ ਜਾਂਦੀ ਹੈ। ਜੇ ਅਸੀਂ ਕਿਸੇ ਨੂੰ ਕੁਛ ਪੁੱਛ ਲੈਂਦੇ ਹਾਂ ਨਾ ਬਈ ਆਏ ਕਾਹਦੇ ਲਈ ਹੋ, ਇੱਥੇ ਕਿਆ ਕੀਤਾ ਜਾ ਰਿਹਾ, ਉਹ ਵੀ ਨਹੀਂ ਪਤਾ ਹੁੰਦਾ ਸੀ। ਬੱਚਿਆਂ ਨੂੰ ਪੁੱਛਿਆ ਮੈਂ ਕਿਹਾ ਅੱਜ ਹੈ ਕਿਆ ਹੈ ਵੀ ਆਪਾਂ ਇੱਥੇ ਲੰਗਰ ਛਕ ਰਹੇ ਹਾਂ, ਕੁਛ ਪ੍ਰੋਗਰਾਮ ਅੱਜ? ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਆਏ ਸੀਗੇ, ਘਰਦਿਆਂ ਨੇ ਭੇਜਤਾ। ਤਾਂ ਅੱਜ ਦਸ ਸਾਲ ਹੋ ਗਏ ਨੇ ਹੁਣ। ਇਸ 'ਚ ਸਾਨੂੰ ਵੀ ਬਹੁਤ ਵੱਡੀ ਪ੍ਰਾਪਤੀ ਲੱਗਦੀ ਹੈ ਬਈ ਜਿਵੇਂ ਛੋਟੇ ਛੋਟੇ ਬੱਚੇ ਸੀ ਅੱਜ ਆਏ ਨੇ, ਉਹ ਮਹੀਨਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੇ ਨੇ। ਇਸ ਵਾਰ ਜਿਵੇਂ ਪੈਂਫਲੇਟ ਛਪਾਇਆ, ਉਹ 'ਚ ਗੁਰਬਾਣੀ ਕੰਠ ਦਾ ਵੀ ਐਡ ਕਰਤਾ ਸੀ। ਛੋਟੇ ਬੱਚੇ ਵੀ ਅਸੀਂ ਇਸ ਵਿੱਚ ਕਵਰ ਕਰ ਲਏ ਨੇ, ਉਹਨਾਂ ਤੋਂ ਅਸੀਂ ਇਕੱਲਾ ਸੁਣਿਆ ਹੀ ਆ ਬਸ। ਉਹਨਾਂ ਤੋਂ ਮੂਲ ਮੰਤਰ ਦਾ ਪਾਠ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ ਅਤੇ ਦਸ ਗੁਰੂ ਸਾਹਿਬਾਨ ਦੇ ਨਾਮ ਉਹ ਸੁਣੇ ਸੀ ਬਸ। ਤਾਂ ਇਸ ਤਰ੍ਹਾਂ ਉਹਨਾਂ ਦਾ ਉਤਸ਼ਾਹ ਵਧਿਆ।
ਕਿਵੇਂ ਲੱਗਦਾ ਵੀ ਜਿਵੇਂ ਅੱਜ ਕੱਲ੍ਹ ਦੇ ਬੱਚੇ ਜਿਹੜੇ ਜ਼ਿਆਦਾਤਰ ਮਾਪੇ ਮੋਬਾਈਲ ਦੇ ਦਿੰਦੇ ਨੇ, ਤਾਂ ਕਿੰਨਿਆਂ ਕੁ ਨੂੰ ਆਉਂਦਾ ਸੀਗਾ ਵੀ ਜਪਜੀ ਸਾਹਿਬ ਜਾਂ ਇਹ ਕਹਿ ਸਕਦੇ ਹਾਂ ਕਿ ਮੂਲ ਮੰਤਰ, ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਦਸ ਗੁਰਾਂ ਦੇ ਨਾਮ?
ਦੇਖ ਕੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ, ਕਿਉਂਕਿ ਬੱਚਿਆਂ ਦੀ ਉਮਰ ਦੋ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਦੇ ਸੀਗੇ, ਜਿਨ੍ਹਾਂ ਨੂੰ ਲਿਖ ਨਹੀਂ ਸਕਦੇ ਸੀ। ਉਹਨਾਂ ਤੋਂ ਅਸੀਂ ਸੁਣਿਆ। ਮੈਨੂੰ ਪਹਿਲਾਂ ਲੱਗਿਆ ਸ਼ਾਇਦ ਚਲੋ ਇਕੱਲਾ ਮੂਲ ਮੰਤਰ ਹੀ ਸੁਣਾਉਣਗੇ, ਪਰ ਜਦੋਂ ਸੁਣਾਉਣ ਲੱਗੇ ਉਹ ਮੂਲ ਮੰਤਰ ਵੀ ਸੁਣਾ ਤਾ, ਪੌੜੀ ਵੀ ਸੁਣਾ ਤੀ ਇੱਕ, ਗੁਰੂ ਸਾਹਿਬਾਨ ਦੇ ਨਾਮ, ਦਸ ਗੁਰੂ ਸਾਹਿਬਾਨ ਦੇ, ਪੰਜ ਪਿਆਰਿਆਂ ਦੇ, ਚਾਰ ਸਾਹਿਬ ਦੇ ਨਾਮ ਲਗਾਤਾਰ ਹੀ ਸੁਣਾ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਆਸਤ ਨਿਊਜ਼ ਗੁਰਬਾਣੀ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਅੱਜ ਅਸੀਂ ਕੁਝ ਬੱਚਿਆਂ ਨੂੰ ਇੱਥੇ ਗੋਲੇ ਸੁੱਟਦੇ ਦੇਖਿਆ, ਦੌੜਾਂ ਲਗਾਉਂਦੇ ਦੇਖਿਆ, ਸਰੀਰਕ ਤੰਦਰੁਸਤੀ ਯਾਨੀ ਰਿਸ਼ਟ ਪੁਸ਼ਟ ਹੁੰਦੇ ਦੇਖਿਆ। ਤਾਂ ਉਸ ਤੋਂ ਬਾਅਦ ਚੋਂ ਜਿਹੜੇ ਨੇ ਹੁਣ ਪ੍ਰੀਖਿਆ ਲਈ ਜਾ ਰਹੀ ਹੈ, ਇਸ ਦੇ ਪਿੱਛੇ ਕੀ ਮੰਤਵ ਹੈ, ਕੌਣ ਇਸ ਨੂੰ ਕਰਵਾ ਰਿਹਾ ਹੈ, ਇਸ ਦੀ ਜਿਹੜੀ ਜਾਣਕਾਰੀ ਲਵਾਂਗੇ। ਇੱਥੇ ਸਾਡੇ ਨਾਲ ਪ੍ਰਬੰਧਕ ਮੌਜੂਦ ਨੇ, ਤਾਂ ਆਓ ਗੱਲਬਾਤ ਕਰਦੇ ਹਾਂ ਤੇ ਪੂਰੀ ਜਿਹੜੀ ਹੈ ਜਾਣਕਾਰੀ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਵੀਰ ਸਿੰਘ, ਯੂਥ ਖਾਲਸਾ ਦਲ। ਅਤੇ ਅਸੀਂ ਹੁਣ ਇਹ ਜਿਹੜਾ ਟੈਸਟ ਲੈ ਰਹੇ ਹਾਂ ਬੱਚਿਆਂ ਦਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਸੰਬੰਧਿਤ ਜੀਵਨ ਅਤੇ ਚਾਰ ਸਾਹਿਬਜ਼ਾਦਿਆਂ ਦੇ ਜੀਵਨ ਨਾਲ ਸੰਬੰਧਿਤ ਹੈ। ਇਸ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਵਧੀਆ ਪਾਰਟੀਸਪੇਟ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੱਚੇ ਨੇ ਇਹ ਪੂਰੀ ਤਿਆਰੀ ਕਰਕੇ ਆਏ ਸੀਗੇ। ਇਹ ਬੱਚਿਆਂ ਦਾ ਜਿਹੜੇ ਟਾਈਮਿੰਗ ਅਸੀਂ ਦਿੱਤੀ ਸੀ, ਇਹਨਾਂ ਨੂੰ ਦਸ ਮਿੰਟ ਦਾ ਸਮਾਂ ਦਿੱਤਾ ਸੀ ਪੇਪਰ ਦੇ ਲਈ, ਅਤੇ ਪੇਪਰ ਦੇ ਵਿੱਚ ਵੀਹ ਕੁਐਸਚਨ ਰੱਖੇ ਗਏ ਸੀਗੇ। ਦੋ ਗਰੁੱਪ 'ਚ ਸੀਗੇ, ਛੋਟੇ ਦ ਬੱਚੇ ਦਸ ਸਾਲ ਤੱਕ ਅਤੇ ਦਸ ਸਾਲ ਤੋਂ ਸਤਾਰਾਂ ਸਾਲ ਤੱਕ ਦੇ ਜੀ। ਦੋਨਾਂ ਦੇ ਵੀਹ ਵੀਹ ਸਵਾਲ ਸੀਗੇ। ਜਿਹੜੇ ਛੋਟੇ ਬੱਚੇ ਸੀ ਉਹਨਾਂ ਦੇ ਸਵਾਲ ਟਿਕ ਮਾਰਕ ਵਾਲੇ ਸੀ, ਉਹਨਾਂ ਨੂੰ ਅਸੀਂ ਆਪਸ਼ਨ ਦਿੱਤੇ ਹੋਏ ਸੀ ਨਾਲ, ਬਸ ਉਹਨਾਂ ਨੇ ਟਿਕ ਹੀ ਕਰਨਾ ਸੀ। ਜਿਹੜੇ ਵੱਡੇ ਬੱਚੇ ਸੀ ਉਹਨਾਂ ਦੇ ਸਬਜੈਕਟਿਵ ਸੀ, ਉਹਨਾਂ ਨੇ ਆਨਸਰ ਲਿਖਣੇ ਸੀਗੇ।
ਅ, ਜਗਬੀਰ ਸਿੰਘ ਜੀ, ਐਵੇਂ ਸ਼ੁਰੂਆਤ ਕਰਦਾ, ਜਿਸ ਤਰ੍ਹਾਂ ਪਹਿਲੋਂ ਗੋਲਾ ਵੀ ਸੁੱਟਿਆ ਜਾ ਰਿਹਾ ਸੀ ਤਾਂ ਦੌੜਾਂ ਵੀ ਲਗਾਈਆਂ ਗਈਆਂ ਨੇ, ਹੋਰ ਬੱਚੇ ਐਕਟੀਵਿਟੀ ਕਰਦੇ ਨਜ਼ਰ ਆਏ ਨੇ, ਇਹ ਅ, ਸ਼ੁਰੂਆਤ ਮਤਲਬ ਕਿੱਥੋਂ ਕੀਤੀ ਸੀ?
ਇਹ ਸ਼ੁਰੂਆਤ ਇਸ ਤਰ੍ਹਾਂ ਜੀ, ਅਸੀਂ ਆਮ ਦੇਖਦੇ ਸੀ ਕਿ ਵੀ ਗੁਰੂ ਗੁਰਪੁਰਬ ਮਨਾਏ ਜਾਂਦੇ ਨੇ, ਮਤਲਬ ਲੰਗਰ ਛਕਣ ਤੱਕ ਹੀ ਸੀਮਤ ਸੀਗੇ। ਇਹ ਅਸੀਂ ਫਿਰ ਕੁਝ ਸਾਲ ਪਹਿਲਾਂ ਦੀ ਗੱਲ ਹੈ ਵੀ ਸਾਡੇ ਧਿਆਨ 'ਚ ਆਇਆ, ਚਲੋ ਘਰਦਿਆਂ ਨੇ ਦੱਸਿਆ ਬਈ ਇਹ ਇਸਨੂੰ ਥੋੜ੍ਹਾ ਠੀਕ ਨਹੀਂ ਲੱਗਦਾ ਵੀ ਸੰਗਤ ਆਉਂਦੀ ਹੈ, ਲੰਗਰ ਛਕ ਕੇ ਚਲੇ ਜਾਂਦੀ ਹੈ। ਜੇ ਅਸੀਂ ਕਿਸੇ ਨੂੰ ਕੁਛ ਪੁੱਛ ਲੈਂਦੇ ਹਾਂ ਨਾ ਬਈ ਆਏ ਕਾਹਦੇ ਲਈ ਹੋ, ਇੱਥੇ ਕਿਆ ਕੀਤਾ ਜਾ ਰਿਹਾ, ਉਹ ਵੀ ਨਹੀਂ ਪਤਾ ਹੁੰਦਾ ਸੀ। ਇੱਕ ਦੋ ਵਾਰ ਮੈਂ ਵੀ ਬੱਚਿਆਂ ਨੂੰ ਪੁੱਛਿਆ, ਮੈਂ ਕਿਹਾ ਅੱਜ ਹੈ ਕਿਆ ਹੈ ਬਈ ਆਪਾਂ ਇੱਥੇ ਲੰਗਰ ਛਕ ਰਹੇ ਹਾਂ, ਕੁਛ ਪ੍ਰੋਗਰਾਮ ਅੱਜ? ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਆਏ ਸੀਗੇ, ਘਰਦਿਆਂ ਨੇ ਭੇਜਤਾ। ਫਿਰ ਉਸ ਤੋਂ ਬਾਅਦ ਅਸੀਂ ਸੋਚਿਆ ਕਿ ਇਹ ਤਾਂ ਗੱਲ ਗਲਤ ਹੈ ਅਤੇ ਹੌਲੀ ਹੌਲੀ ਉਪਰਾਲੇ ਕਰਨੇ ਸ਼ੁਰੂ ਕੀਤੇ। ਮਤਲਬ ਅੱਜ ਦਸ ਸਾਲ ਹੋ ਗਏ ਨੇ ਹੁਣ। ਇਸ 'ਚ ਸਾਨੂੰ ਵੀ ਬਹੁਤ ਵੱਡੀ ਪ੍ਰਾਪਤੀ ਲੱਗਦੀ ਹੈ ਬਈ ਜਿਵੇਂ ਛੋਟੇ ਛੋਟੇ ਬੱਚੇ ਸੀ ਅੱਜ ਆਏ ਨੇ, ਉਹ ਮਹੀਨਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੇ ਨੇ ਸਾਡੇ।
ਜਗਵੀਰ ਸਿੰਘ ਜੀ, ਅ, ਜਿਵੇਂ ਹੁਣ ਅ, ਕਾਫੀ ਲੰਬਾ ਸਮਾਂ ਹੋ ਗਿਆ, ਤੁਸੀਂ ਦੱਸਿਆ ਕਿ ਅ, ਸਤਾਰਾਂ ਸਾਲ ਤੱਕ ਦੀ ਜਿਹੜੀ ਆ ਉਹ ਉਮਰ ਜਿਹੜੀ ਆ ਉਹ ਨਿਯਤ ਕੀਤੀ ਗਈ ਹੈ, ਤਾਂ ਕੁਝ ਬੱਚੇ ਜਿਹੜੇ ਨੇ ਬੋਲਦੇ ਆ, ਉਹ ਲਿਖ ਨਹੀਂ ਸਕਦੇ, ਤਾਂ ਉਹ ਮਤਲਬ ਉਹਨਾਂ ਨੂੰ ਅ, ਨਾਮ ਪਤਾ ਹੁੰਦੇ ਨੇ, ਤਾਂ ਕਿਵੇਂ ਇਹਨੂੰ ਸੋਲਿਊਸ਼ਨ ਕਿਵੇਂ ਕੀਤਾ ਜਾਂਦਾ, ਕਿਵੇਂ ਕਿਹੜੀ ਕੈਟਾਗਰੀ ਜਿਹੜੀ ਆ ਰੱਖੀ ਗਈ ਹੈ?
ਹਾਂ, ਇਸ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਪਿਛਲੇ ਦੋ ਕੁ ਸਾਲਾਂ ਤੋਂ ਸਾਨੂੰ ਇਹ ਲੱਗਿਆ ਵੀ ਪੇਰੈਂਟਸ ਆ ਕੇ ਕਹਿੰਦੇ ਸੀ ਵੀ ਸਾਡੇ ਬੱਚਿਆਂ ਨੂੰ ਲਿਖਣਾ ਨਹੀਂ ਆਉਂਦਾ, ਪਰ ਉਹਨਾਂ ਨੂੰ ਗੁਰਬਾਣੀ ਕੰਠ ਹੈ। ਫਿਰ ਇਸ ਨੂੰ ਹੀ ਦੇਖਦੇ ਹੋਏ ਅਸੀਂ ਇਸ ਵਾਰ ਜਿਵੇਂ ਪੈਂਫਲੇਟ ਛਪਾਇਆ, ਉਹ 'ਚ ਗੁਰਬਾਣੀ ਕੰਠ ਦਾ ਵੀ ਐਡ ਕਰਤਾ ਸੀ। ਛੋਟੇ ਬੱਚੇ ਵੀ ਅਸੀਂ ਇਸ ਵਿੱਚ ਕਵਰ ਕਰ ਲਏ ਨੇ, ਉਹਨਾਂ ਤੋਂ ਅਸੀਂ ਇਕੱਲਾ ਸੁਣਿਆ ਹੀ ਹੈ ਬਸ। ਉਹਨਾਂ ਤੋਂ ਮੂਲ ਮੰਤਰ ਦਾ ਪਾਠ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ ਅਤੇ ਦਸ ਗੁਰੂ ਸਾਹਿਬਾਨ ਦੇ ਨਾਮ ਉਹ ਸੁਣੇ ਸੀ ਬਸ। ਤਾਂ ਇਸ ਤਰ੍ਹਾਂ ਉਹਨਾਂ ਦਾ ਉਤਸ਼ਾਹ ਵਧਿਆ, ਉਹ ਵੀ ਇਸ 'ਚ ਪਾਰਟੀਸਪੇਟ ਕਰ ਸਕੇ ਨੇ ਜੀ।
ਕਿਵੇਂ ਲੱਗਦਾ ਵੀ ਜਿਵੇਂ ਅੱਜ ਕੱਲ੍ਹ ਦੇ ਬੱਚੇ ਜਿਹੜੇ ਜ਼ਿਆਦਾਤਰ ਮਾਪੇ ਮੋਬਾਈਲ ਦੇ ਦਿੰਦੇ ਨੇ, ਤਾਂ ਕਿੰਨਿਆਂ ਕੁ ਨੂੰ ਆਉਂਦਾ ਸੀਗਾ ਵੀ ਅ, ਜਪਜੀ ਸਾਹਿਬ ਅ, ਜਾਂ ਇਹ ਕਹਿ ਸਕਦੇ ਹਾਂ ਕਿ ਅ, ਮੂਲ ਮੰਤਰ, ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਦਸ ਗੁਰਾਂ ਦੇ ਨਾਮ?
ਅੱਜ ਤਾਂ ਦੇਖ ਕੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ ਕਿਉਂਕਿ ਬੱਚਿਆਂ ਦੀ ਉਮਰ ਦੋ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਦੇ ਸੀਗੇ, ਜਿਨ੍ਹਾਂ ਨੂੰ ਲਿਖ ਨਹੀਂ ਸਕਦੇ ਸੀ, ਉਹਨਾਂ ਤੋਂ ਅਸੀਂ ਸੁਣਿਆ। ਮੈਨੂੰ ਪਹਿਲਾਂ ਲੱਗਿਆ ਸ਼ਾਇਦ ਚਲੋ ਇਕੱਲਾ ਮੂਲ ਮੰਤਰ ਹੀ ਸੁਣਾਉਣਗੇ, ਪਰ ਜਦੋਂ ਸੁਣਾਉਣ ਲੱਗੇ ਉਹ ਮੂਲ ਮੰਤਰ ਵੀ ਸੁਣਾ ਤਾ, ਪੌੜੀ ਵੀ ਸੁਣਾ ਤੀ ਇੱਕ, ਗੁਰੂ ਸਾਹਿਬਾਨ ਦੇ ਨਾਮ, ਦਸ ਗੁਰੂ ਸਾਹਿਬਾਨ ਦੇ, ਪੰਜ ਪਿਆਰਿਆਂ ਦੇ, ਚਾਰ ਸਾਹਿਬ ਦੇ ਨਾਮ ਲਗਾਤਾਰ ਹੀ ਸੁਣਾ ਗਏ। ਇਸ ਤਰ੍ਹਾਂ ਦੇ ਤਾਂ ਦਸ ਕੁ ਬੱਚੇ ਆਏ ਸੀਗੇ ਜਿਨ੍ਹਾਂ ਨੂੰ ਸਾਰਾ ਹੀ ਕੰਠ ਸੀਗਾ। ਇਹ ਮਤਲਬ ਬਹੁਤ ਹੀ ਵਧੀਆ ਲੱਗਿਆ। ਇਹ ਉਹਨਾਂ ਦੀ ਤਿਆਰੀ ਦਾ ਨਤੀਜਾ, ਉਹਨਾਂ ਦੀ ਲਗਨ ਦਾ ਨਤੀਜਾ ਇਹ ਵੀ ਉਹਨਾਂ ਨੂੰ ਮਤਲਬ ਇਸ ਪ੍ਰਤੀ ਉਹ ਸੁਚੇਤ ਸੀਗੇ ਵੀ ਟੈਸਟ ਦੇਣਾ ਸੀ ਤਾਂ ਅਸੀਂ ਤਿਆਰੀ ਕਰਕੇ ਹੀ ਜਾਈਏ। ਬਹੁਤ ਹੀ ਵਧੀਆ ਲੱਗਿਆ ਅੱਜ ਇਹਨਾਂ ਨੇ।
ਇਹ ਕੰਮ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ, ਤਾਂ ਤੁਹਾਨੂੰ ਵੀ ਕਈ ਮੁਸ਼ਕਲਾਂ ਆਈਆਂ ਹੋਣਗੀਆਂ।
ਮੁਸ਼ਕਲਾਂ।
ਮੁਸ਼ਕਲਾਂ ਤਾਂ ਦੇਖੋ ਹਰੇਕ ਕੰਮ ਲਈ ਆਉਂਦੀਆਂ, ਵੀ ਸਹਿਯੋਗ ਦੀ ਕਮੀ ਰਹਿੰਦੀ ਹੈ ਚਲੋ, ਪਰ ਫਿਰ ਵੀ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਮਿਹਰ ਹੈ ਕਿ ਬਿਨਾਂ ਸਹਿਯੋਗ ਦੇ ਵੀ ਕੰਮ ਚੱਲ ਰਿਹਾ। ਇਹਨੂੰ ਦਸ ਸਾਲ ਹੋ ਗਏ ਨੇ ਅਤੇ ਬਸ ਮਿਹਰ ਹੈ। ਹੁਣ ਮੁਸ਼ਕਲਾਂ ਤਾਂ ਕਿਆ ਕਹਿ ਸਕਦੇ ਹਾਂ, ਸਭ ਲੰਘੀ ਜਾਂਦੀਆਂ, ਮੁਸ਼ਕਲਾਂ ਆਉਂਦੀਆਂ ਜ਼ਰੂਰ ਆਉਂਦੀਆਂ।
ਤੇ ਬੱਚਿਆਂ ਨੂੰ ਹੁਣ ਜਿਹੜੇ ਅੱਵਲ ਆਏ ਨੇ ਜਾਂ ਮਤਲਬ ਜਿਨ੍ਹਾਂ ਨੇ ਵਧੀਆ ਪ੍ਰੀਖਿਆ ਦਿੱਤੀ ਹੈ, ਵਧੀਆ ਉਹਨਾਂ ਦਾ ਬੈਠਣ ਉੱਠਣ ਸੀਗਾ, ਤਾਂ ਕੋਈ ਸਨਮਾਨ ਕੀਤਾ ਜਾਂਦਾ ਉਹਨਾਂ ਦਾ? ਜਿਵੇਂ ਇੱਕ ਉਦਾਹਰਨ ਦੇ ਤੌਰ 'ਤੇ ਜੋ ਸੀ ਬਾਬਾ ਸ਼ੇਖ ਫਰੀਦ ਜੀ ਦੀ ਮਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਮਿੱਠਾ ਪਸੰਦ ਸੀਗਾ ਅਤੇ ਉਹ ਮਿੱਠਾ ਰੱਖ ਦਿੰਦੇ ਸੀਗੇ, ਇਸ ਤਰ੍ਹਾਂ ਦਾ ਲਾਲਚ ਦੇ ਕੇ ਕੋਈ ਤੁਹਾਡੇ ਵੱਲੋਂ ਵੀ ਕੋਈ ਇੱਦਾਂ ਦਾ ਉਪਰਾਲਾ ਕੀਤਾ ਗਿਆ?
ਬਿਲਕੁਲ, ਇਹ 'ਚ ਇਹ ਦੱਸਣਾ ਚਾਹਾਂਗਾ, ਇਹੀ ਉਪਰਾਲਾ ਸਾਡੇ ਵੱਲੋਂ ਹੀ ਕੀਤਾ ਜਾ ਰਿਹਾ। ਅਸੀਂ ਹੁਣ ਜਿੰਨੇ ਬੱਚੇ ਅੱਜ ਆਏ ਸੀਗੇ, ਮੇਰੇ ਖਿਆਲ ਨਾਲ ਚਾਲੀ ਤੋਂ ਪੰਤਾਲੀ ਦੇ ਵਿੱਚ ਸੀ ਟੋਟਲ, ਸਾਰਿਆਂ ਲਈ ਹੀ ਪ੍ਰਾਈਜ਼ ਨੇ। ਇਹ ਸਾਰੇ ਬੱਚਿਆਂ ਨੂੰ ਅਸੀਂ ਪ੍ਰਾਈਜ਼ ਦੇਵਾਂਗੇ ਅਤੇ ਜਿਹੜੇ ਪੁਜੀਸ਼ਨਸ ਪ੍ਰਾਪਤ ਕੀਤੀਆਂ ਜਿਨ੍ਹਾਂ ਨੇ ਫਸਟ, ਸੈਕਿੰਡ, ਥਰਡ ਦੋਨੇ ਗਰੁੱਪਾਂ 'ਚ, ਮਤਲਬ ਛੇ ਜਾਣੇ ਇਹ ਹੋ ਗਏ, ਇਹਨਾਂ ਨੂੰ ਅਲੱਗ ਪ੍ਰਾਈਜ਼ ਨੇ ਇਹਨਾਂ ਦੇ, ਅਤੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਉਹ ਸਾਰਿਆਂ ਲਈ ਪ੍ਰਾਈਜ਼ ਨੇ। ਇਹ ਪ੍ਰਾਈਜ਼ ਦੇਣ ਦੀ ਹੀ ਮੈਨੂੰ ਇਹੀ ਪ੍ਰਾਪਤੀ ਲੱਗੀ ਹੈ ਕਿ ਉਹ ਹਰੇਕ ਸਾਲ ਬੱਚੇ ਮਤਲਬ ਵੱਧ ਤੋਂ ਵੱਧ ਤਿਆਰੀ ਕਰਕੇ ਆਉਂਦੇ ਨੇ। ਉਹਨਾਂ ਨੂੰ ਵੀ ਇਹੀ ਹੁੰਦਾ ਕਿ ਸਾਨੂੰ ਉੱਥੋਂ ਕੁਛ ਨਾ ਕੁਛ ਮਿਲੇਗਾ, ਅਸੀਂ ਸੁਣਾਵਾਂਗੇ, ਕੁਛ ਵੀ ਸੁਣਾ ਦਈਏ। ਇਹੀ ਪ੍ਰਾਪਤੀ ਹੈ ਜੀ ਸਾਡੀ।
ਜੀ ਜਗਵੀਰ ਸਿੰਘ ਜੀ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਇੱਕ ਅਨਾਊਂਸਮੈਂਟ ਕੀਤੀ ਸੀਗੀ ਵੀ ਜਿਹੜਾ ਆ ਉਹਨਾਂ ਦੀ ਜਿਹੜੀ ਆ ਸੰਥਿਆ ਜਿਹੜੀ ਕਰਵਾਈ ਜਾਏਗੀ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਹੈ ਨਾ, ਤਾਂ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਆਪ ਮੁਹਾਰੇ ਹੋ ਕੇ ਜਿਹੜੀ ਆ ਇਹ ਲੱਗੇ ਹੋਏ ਹੋ ਵੀ ਗੁਰਬਾਣੀ ਕੰਠ ਹੋਣੀ ਚਾਹੀਦੀ ਬੱਚਿਆਂ ਨੂੰ, ਬੱਚਿਆਂ ਨੂੰ ਇਤਿਹਾਸ ਕੰਠ ਹੋਣਾ ਚਾਹੀਦਾ, ਪੰਜ ਪਿਆਰਿਆਂ ਦੇ ਨਾਮ ਚਾਹੀਦਾ। ਸਹਿਯੋਗ ਦੀ ਜੇਕਰ ਗੱਲ ਕਰੀਏ ਤਾਂ ਗੁਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੋਂ ਤਾਂ ਕੀ ਤੁਹਾਨੂੰ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ?
ਇਸ ਪ੍ਰਤੀ ਸਹਿਯੋਗ ਤਾਂ ਇਹਨਾਂ ਵੱਲੋਂ ਠੀਕ ਹੀ ਹੈ, ਬਹੁਤ ਬਹੁਤਾ ਵਧੀਆ ਵੀ ਸਹਿਯੋਗ ਨਹੀਂ ਹੁੰਦਾ।
ਕਿ ਗੁਰਪੁਰਬ ਮਨਾਉਣੇ ਸਿਰਫ ਹੁਣ ਵੱਡੇ ਵੱਡੇ ਲਾਊਡ ਸਪੀਕਰ ਲਾ ਲੈਣੇ ਜਾਂ ਵਧੀਆ ਉੱਚ ਕੋਟੀ ਦੇ ਰਾਗੀ, ਪਰ ਜ਼ਿਆਦਾਤਰ ਜਿਹੜਾ ਆ ਉਹ ਵੱਸਦਾ ਘੱਟ ਨਜ਼ਰ ਆ ਰਿਹਾ, ਕਿਉਂਕਿ ਜਿਸ ਤਰ੍ਹਾਂ ਪਤਿਤ ਪੂਣਾ ਵੱਧ ਰਿਹਾ ਜਾਂ ਨਸ਼ੇ ਵੱਧਦੇ ਨੇ ਪੰਜਾਬ ਦੇ ਵਿੱਚ, ਤਾਂ ਹੁਣ ਤਾਂ ਇੱਕ ਕਹਾਵਤ ਵੀ ਬਣ ਗਈ ਆ ਵੀ ਛੇਵਾਂ ਦਰਿਆ ਹੀ ਵਗਣ ਲੱਗ ਗਿਆ।
ਬਿਲਕੁਲ, ਹਾਂ, ਇਸ ਸੰਬੰਧੀ ਇਹੀ ਦੱਸਣਾ ਚਾਹਾਂਗਾ ਕਿ ਜਿਹੜੀਆਂ ਆਪਣੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹਨ, ਇਹ ਕੇਵਲ ਕੀਰਤਨ ਦਰਬਾਰ ਤੱਕ ਹੀ ਸੀਮਿਤ ਰਹਿ ਗਈਆਂ ਨੇ। ਆਪਣਾ ਕੀਰਤਨ ਦਰਬਾਰ ਕਰਵਾਓ, ਗੁਰਪੁਰਬ ਹੋਇਆ, ਲੰਗਰ ਛਕਾਓ, ਬਸ ਇੰਨਾ ਕੁ ਹੀ ਹੈ। ਅਤੇ ਜੇ ਅਸੀਂ ਇਹਨਾਂ ਦੀ ਆਊਟਪੁੱਟ ਦੇਖੀਏ, ਆਊਟਪੁੱਟ ਕੁਛ ਵੀ ਨਹੀਂ। ਮੇਰੇ ਖਿਆਲ ਨਾਲ ਜਿਨ ਕਈ ਕਿੰਨੇ ਸਾਲ ਹੋ ਗਏ, ਅੱਜ ਤੱਕ ਕੋਈ ਜੁੜਿਆ ਨਹੀਂ ਹੋਣਾ ਬੰਦਾ, ਸਗੋਂ ਟੁੱਟੇ ਹੀ ਹੋਣਗੇ। ਮਤਲਬ ਇਹੀ ਗੱਲਾਂ ਨੂੰ ਦੇਖਦੇ ਹੋਏ ਫਿਰ ਅਸੀਂ ਇਹ ਉਪਰਾਲੇ ਸ਼ੁਰੂ ਕੀਤੇ ਹੈ ਕਿ ਬੱਚਿਆਂ ਨੂੰ ਘੱਟੋ ਘੱਟ ਕੁਛ ਪਤਾ ਤਾਂ ਹੋਵੇ। ਹੁਣ ਫਤਿਹਗੜ੍ਹ ਸਾਹਿਬ ਆਪਣੇ ਸ਼ਹੀਦੀ ਸਭਾ ਹੁੰਦੀ ਹੈ, ਹਰੇਕ ਸਾਲ ਸ਼ਹੀਦੀ ਜੋੜ ਮੇਲ ਲੱਗਦਾ, ਉਹਦੇ ਵਿੱਚ ਜਿਹੜੀਆਂ ਸੰਗਤਾਂ ਆਉਂਦੀਆਂ, ਮਤਲਬ ਆਪਣੇ ਵੀ ਜਾਂਦੇ ਨੇ, ਉਹਨਾਂ ਨੂੰ ਸਾਹਿਬਜ਼ਾਦਿਆਂ ਦਾ ਨਹੀਂ ਪਤਾ ਹੁੰਦਾ। ਤਾਂ ਇਸ ਤਰ੍ਹਾਂ ਮਤਲਬ
ਕੀ ਵੱਡਾ ਕਾਰਨ ਕੀ ਮੰਨਦੇ ਹੋ ਜਿਹੜੇ ਨੇ ਮਾਪਿਆਂ 'ਤੇ ਜਿਹੜੀ ਆ ਸਾਰੀ ਗਾਜ ਡਿੱਗ ਜਾਂਦੀ ਹੈ ਕਿ ਮਾਪੇ ਜਿਹੜੇ ਆ ਉਹ ਸੁਹਿਰਦ ਨਹੀਂ ਹੈ, ਇਤਿਹਾਸ ਦੱਸਣ ਲਈ ਸੁਹਿਰਦ ਨਹੀਂ ਹੈ, ਜਾਂ ਉਹਨਾਂ ਨੂੰ ਵੀ ਨਹੀਂ ਪਤਾ ਇਤਿਹਾਸ ਬਾਰੇ। ਕੀ ਵੱਡਾ ਕਾਰਨ ਮੰਨਦੇ ਹੋ? ਟੈਕਨੀਕਲ ਯੁੱਗ ਹੋ ਗਿਆ, ਹੁਣ ਤਾਂ ਸਾਰਾ ਇਤਿਹਾਸ ਇੰਟਰਨੈਟ 'ਤੇ ਵੀ ਪਿਆ ਆ, ਤਾਂ ਫਿਰ ਵੀ ਵੱਡੇ ਦੀਵਾਨ ਲੱਗਦੇ ਨੇ, ਪ੍ਰਚਾਰਕ ਜਿਹੜੇ ਨੇ ਪੂਰਾ ਜ਼ੋਰ ਲਾ ਰਹੇ ਨੇ, ਕੀ ਵੱਡਾ ਕਾਰਨ ਕੀ ਮੰਨਦੇ ਹੋ?
ਇਸ ਦਾ ਜਿਹੜਾ ਕਾਰਨ ਹੈ, ਮੈਨੂੰ ਇਹੀ ਲੱਗਦਾ ਹੈ ਕਿ ਜਿਹੜੇ ਕੀਰਤਨ ਦਰਬਾਰ ਜਾਂ ਆਪਣੇ ਦੀਵਾਨ ਲੱਗਦੇ ਨੇ, ਉਹਨਾਂ ਨਾਲ ਬੱਚਿਆਂ ਦੀ ਅਟੈਚਮੈਂਟ ਨਹੀਂ ਹੋ ਪਾਉਂਦੀ। ਉਹ ਉਹਨਾਂ ਦੇ ਉੱਪਰੋਂ ਹੀ ਗੱਲਾਂ ਲੰਘ ਜਾਂਦੀਆਂ ਸਾਰੀਆਂ। ਈਵਨ ਕਿ ਚਲੋ ਵੱਡਿਆਂ ਦੀ ਵੀ ਇੰਨੀ ਨਹੀਂ ਹੁੰਦੀ, ਉੱਥੇ ਆਪਾਂ ਦੇਖਦੇ ਹਾਂ ਉਹ ਤਾਂ ਬਸ ਨਾਮ ਦੇ ਹੀ ਰਹਿ ਗਏ। ਜਿਹੜੀ ਬੱਚਿਆਂ ਦੀ ਅਟੈਚਮੈਂਟ ਕਰਨੀ ਹੈ, ਇਹਨਾਂ ਨੂੰ ਜੇ ਆਪਾਂ ਨਾਲ ਜੋੜਨਾ ਤਾਂ ਇੱਕੋ ਇੱਕ ਢੰਗ ਇਹੀ ਹੈ ਵੀ ਇਹਨਾਂ ਤੋਂ ਆਪਾਂ ਪੇਪਰ ਲਈਏ, ਇਹਨਾਂ ਨੂੰ ਇਨਾਮ ਦਈਏ। ਹੌਲੀ ਹੌਲੀ ਇਹ ਆਪਣੇ ਆਪ ਮਤਲਬ ਅੱਗੇ ਅੱਗੇ ਕੰਠ ਕਰਦੇ ਨੇ। ਹੁਣ ਮੈਂ ਤੁਹਾਨੂੰ ਦੋ ਤਿੰਨ ਬੱਚੇ ਦਿਖਾ ਰਹੇ ਸੀਗੇ, ਉਹ ਚਲੇ ਗਏ ਨੇ। ਉਹ ਪਿਛਲੇ ਸਾਲ ਵੀ ਆਏ ਸੀ, ਉਸ ਤੋਂ ਪਿਛਲੇ ਸਾਲ ਵੀ। ਉਦੋਂ ਇਕੱਲਾ ਆ ਕੇ ਬਸ ਉਹਨਾਂ ਨੇ ਵਾਹਿਗੁਰੂ ਹੀ ਕਿਹਾ ਸੀਗਾ ਇੱਥੇ, ਅਸੀਂ ਉਹਨਾਂ ਨੂੰ ਤਾਂ ਵੀ ਪ੍ਰਾਈਜ਼ ਦਿੱਤਾ। ਅੱਜ ਉਹੀ ਬੱਚੇ ਆ ਕੇ ਸਾਨੂੰ ਮੂਲ ਮੰਤਰ ਵੀ ਸੁਣਾ ਗਏ, ਪੰਜ ਪਿਆਰਿਆਂ ਦੇ ਨਾਮ ਵੀ ਸੁਣਾ ਗਏ। ਦੇਖੋ, ਇਹੀ ਪ੍ਰਾਪਤੀ ਹੁੰਦੀ ਹੈ। ਹੁਣ ਜੇ ਅਸੀਂ ਕੀਰਤਨ ਦਰਬਾਰ ਕਰਦੇ, ਕਿਸੇ ਨੂੰ ਕਿਆ ਪਤਾ ਲੱਗਣਾ ਸੀ ਕਿਆ ਹੋਇਆ ਕਿਆ ਨਹੀਂ, ਹੈ ਨਾ। ਉਹ ਚਲੋ ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਪਤਾ ਲੱਗ ਜਾਂਦਾ, ਛੋਟੇ ਬੱਚਿਆਂ ਦੇ ਨਹੀਂ ਹੈਗਾ ਉਸ ਹਿਸਾਬ 'ਚ। ਹੁਣ ਇਹ ਹੌਲੀ ਹੌਲੀ ਇਸ ਲਾਈਨ 'ਚ ਜੁੜ ਰਹੇ ਨੇ, ਆਪਣੇ ਆਪ ਸਾਰਾ ਫਿਰ ਇਹਨਾਂ ਨੂੰ ਅੱਗੇ ਪਤਾ ਲੱਗੇਗਾ।
ਕੀ ਅਪੀਲ ਕਰਨਾ ਚਾਹੋਗੇ ਅੱਜ ਜਿਹੜਾ ਇੱਥੇ ਤੁਸੀਂ ਸਾਰਾ ਸਮੁੱਚਾ ਪ੍ਰੋਗਰਾਮ ਕੀਤਾ ਹੈ? ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ, ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ? ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਰਿਆਸਤ ਨਿਊਜ਼ ਗੁਰਬਾਣੀ, ਤਾਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਅੱਜ ਪਹੁੰਚੇ ਸਾਡੇ ਨਿੱਕੇ ਸੁਨੇਹੇ 'ਤੇ, ਬਹੁਤ ਬਹੁਤ ਧੰਨਵਾਦ। ਅਤੇ ਅਖੀਰ 'ਚ ਮੈਂ ਇਹੀ ਅਪੀਲ ਕਰਦਾ ਕਿ ਬੱਚਿਆਂ ਨੂੰ ਤੁਸੀਂ ਪੇਰੈਂਟਸ ਨੂੰ ਅਪੀਲ ਕਰਾਂਗਾ ਵੀ ਬੱਚਿਆਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ 'ਚ ਵੱਧ ਤੋਂ ਵੱਧ ਭੇਜਿਆ ਕਰੋ, ਜਿੱਥੇ ਕਿ ਇਕੱਲਾ ਗੁਰਬਾਣੀ ਦਾ ਹੀ ਨਿਰੋਲ ਪ੍ਰਚਾਰ ਹੋ ਰਿਹਾ, ਉਹਦੇ ਪੇਪਰ ਹੋ ਰਿਹਾ। ਇਹ ਤਾਂ ਹੀ ਆਪਣੀ ਜਿਹੜੀ ਕੌਮ ਇਸ ਗੁਰਬਾਣੀ ਨਾਲ ਜੁੜੇਗੀ, ਸਿੱਖੀ ਸਿਧਾਂਤਾਂ ਦੀ ਉਹਨਾਂ ਨੂੰ ਜਾਣਕਾਰੀ ਹੋਵੇਗੀ। ਇਸ ਲਈ ਪੇਰੈਂਟਸ ਨੂੰ ਹੀ ਮੈਂ ਅਪੀਲ ਕਰਾਂਗਾ ਕਿ ਉਹੀ ਬੱਚਿਆਂ ਨੂੰ ਭੇਜਣ, ਤਾਂ ਹੀ ਕੁਛ ਅੱਗੇ ਸੁਧਰ ਸਕਦਾ ਜੀ ਆਪਣਾ। ਇੱਕ ਹੋਰ ਇਹ ਗੱਲ, ਜੇ ਬੱਚੇ ਗੁਰਬਾਣੀ ਨਾਲ ਜੁੜਨਗੇ, ਉਹ ਨਸ਼ਿਆਂ ਤੋਂ ਆਪਣੇ ਆਪ ਹੀ ਦੂਰ ਰਹਿਣਗੇ। ਆਪਾਂ ਨੂੰ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪਏਗੀ ਵੀ ਤੁਸੀਂ ਨਸ਼ਾ ਨਹੀਂ ਕਰਨਾ, ਉਹਨਾਂ ਨੂੰ ਪਹਿਲਾਂ ਹੀ ਪਤਾ ਹੋਏਗਾ ਜੇ ਇਸ ਲਾਈਨ 'ਚ ਆ ਗਏ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਜਗਵੀਰ ਸਿੰਘ ਜੀ, ਤੁਹਾਡਾ ਉਪਰਾਲਾ ਜਿਹੜਾ ਸ਼ਲਾਘਾਯੋਗ ਹੈ। ਤਾਂ ਤੁਸੀਂ ਵੀ ਦੇਖਿਆ ਕਿ ਜਿਵੇਂ ਬੱਚੇ ਜਿਹੜੇ ਨੇ ਛੋਟੇ ਛੋਟੇ ਤੋਤਲੀ ਆਵਾਜ਼ਾਂ ਦੇ ਵਿੱਚ ਜਿਹੜੇ ਨੇ ਉਹ ਜਿਹੜਾ ਮੂਲ ਮੰਤਰ ਦਾ ਜਾਪ ਕਰ ਰਹੇ ਨੇ, ਕੋਈ ਪੰਜ ਪਿਆਰਾਂ ਦਾ ਨਾਮ ਸੁਣਾ ਕੇ ਗਿਆ, ਕੋਈ ਦਸਾਂ ਪਾਤਸ਼ਾਹੀਆਂ ਦਾ ਨਾਮ ਸੁਣਾ ਕੇ ਗਿਆ, ਤਾਂ ਜਿਹੜੇ ਨੇ ਸਾਰੇ ਬੱਚੇ ਆਪਣੀ ਆਪਣੀ ਜਿਹੜੀ ਭੂਮਿਕਾ ਨਿਭਾ ਕੇ ਗਏ ਨੇ। ਤਾਂ ਕੁਝ ਬੱਚਿਆਂ ਵੱਲੋਂ ਜਿਹੜਾ ਆ ਗੋਲਾ ਸੁੱਟਿਆ ਗਿਆ, ਇਹ ਜੋ ਗੁਰੂ ਹਰਗੋਬਿੰਦ ਪਾਤਸ਼ਾਹ ਸਾਡੇ ਛੇਵੇਂ ਗੁਰਾਂ ਨੇ ਜੋ ਮੱਲ ਅਖਾੜੇ ਸ਼ੁਰੂ ਕੀਤੇ ਸਨ ਕਿ ਜੇਕਰ ਕੋਈ ਪਰਮਾਤਮਾ ਦਾ ਨਾਮ ਜਪਦਾ ਆ ਤਾਂ ਉਹ ਸਿਹਤ ਪੱਖੋਂ ਵੀ ਤੰਦਰੁਸਤ ਹੋਣਾ ਚਾਹੀਦਾ ਅਤੇ ਆਤਮਿਕ ਤੌਰ 'ਤੇ ਵੀ ਜਿਹੜਾ ਆ ਉਹ ਪੱਕਾ ਹੋਣਾ ਚਾਹੀਦਾ। ਤਾਂ ਇੱਦਾਂ ਦੀ ਸੋਚ ਨੂੰ ਲੈ ਕੇ ਜਿਹੜਾ ਆ ਯੂਥ ਖਾਲਸਾ ਦਲ ਜਿਹੜਾ ਆ ਉਹ ਉਪਰਾਲੇ ਕਰ ਰਿਹਾ। ਤਾਂ ਲਗਾਤਾਰ ਜਿਹੜੇ ਨੇ ਇਹ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ। ਤਾਂ ਹੁਣ ਜਿਹੜਾ ਆ ਜਗਵੀਰ ਸਿੰਘ ਹੁਣਾਂ ਦੇ ਕਹਿਣ ਮੁਤਾਬਿਕ ਜਿਹੜਾ ਆ ਉਹ ਉਹਨਾਂ ਨੂੰ ਬੂਰ ਪੈਣ ਲੱਗਿਆ, ਤਾਂ ਬੱਚੇ ਜਿਹੜੇ ਨੇ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ। ਤਾਂ ਬੱਚੇ ਜਿਹੜੇ ਆਪ ਵੀ ਜਿਹੜੇ ਲਗਾਤਾਰ ਪੁੱਛ ਰਹੇ ਸਨ ਕਿ ਕਦੋਂ ਜਿਹੜੇ ਨੇ ਇਹ ਪ੍ਰੀਖਿਆ ਪ੍ਰਸ਼ਨੋਤਰੀ ਜਾਂ ਕਾਵਿ ਪ੍ਰਸ਼ਨੋਤਰੀ ਜਾਂ ਜਿਹੜੀ ਕਵਿਤਾ ਦੇ ਜਿਹੜੇ ਨੇ ਇਹ ਮੁਕਾਬਲੇ ਕਰਵਾਏ ਜਾਣਗੇ। ਤਾਂ ਨਵੀਂ ਪੋਸਟ ਦੇ ਨਾਲ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਰਾਮਾ ਜੀ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, ਰਿਆਸਤ ਨਿਊਜ਼।